ਯਾਰ ਮੇਰੇ ਗਵਾਂਢੀ ਦੇ ਨਾ ਪਿਛਲੇ ਸਾਲ ਪਚੱਤਰ ਮਣ ਕਿੱਲੇ ਦੀ ਕਣਕ ਹੋਈ ਆ, ਤੀਹ ਕਵੰਟਲ ਝਾੜ, ਉਹ ਵੀ ਕਣਕ ਦਾ। ਯਾਰ ਸਾਡੇ ਤਾਂ ਕਦੇ ਝੜੀ ਨਹੀਂ, ਸਾਡੇ ਤਾਂ ਕਣਕ ਦੇ ਵੀਹ ਇੱਕੀ ਕੁਇੰਟਲ ਤੋਂ ਵੱਧ ਨਹੀਂ ਝੜੀ, ਤੇਰੇ ਤੀਹ ਕਿਵੇਂ ਝੜ ਗਈ? ਲੱਗਦਾ ਇਹ ਗੱਪ ਮਾਰਦਾ। ਤਾਂ ਦੋਸਤੋ, ਤੀਹ ਕੁਇੰਟਲ ਜਾਣੀ ਕਿ ਪਚੱਤਰ ਮਣ ਤੱਕ ਵੀ ਕਣਕ ਝਾੜ ਦੇ ਦਿੰਦੀ ਹੈ, ਇਹ ਸੱਚਾਈ ਆ, ਕੋਈ ਗੱਪ ਨਹੀਂ। ਜੇਕਰ ਤੁਹਾਡੇ ਝਾੜ ਨਹੀਂ ਆ ਰਿਹਾ, ਦੇਖੋ ਦੋਸਤੋ, ਵੀਹ ਇੱਕੀ ਕੁਇੰਟਲ ਇੱਕ ਚੰਗਾ ਝਾੜ ਆ ਜੋ ਕਿ ਹਰ ਇੱਕ ਕਿਸਾਨ ਭਰਾ ਲੈ ਲੈਂਦਾ, ਪਰੰਤੂ ਜੇਕਰ ਆਪਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਬੰਪਰ ਝਾੜ ਚਾਹੀਦਾ, ਬਹੁਤ ਹੀ ਜ਼ਿਆਦਾ ਝਾੜ ਚਾਹੀਦਾ, ਪਚੱਤਰ ਮਣ ਕਣਕ ਜੇਕਰ ਤੁਸੀਂ ਵੀ ਕੱਢਣੀ ਹੈ ਨਾ, ਤਾਂ ਆਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ ਸਭ ਤੋਂ ਪਹਿਲਾਂ ਤਾਂ। ਹੁਣ ਦੋਸਤੋ, ਮੇਰੀ ਜ਼ਮੀਨ ਆ, ਮੈਨੂੰ ਕਾਫੀ ਟਾਈਮ ਹੋ ਗਿਆ ਖੇਤੀ ਕਰਦੇ ਨੂੰ, ਮੈਨੂੰ ਪਤਾ ਕਿ ਮੇਰੇ ਕਿਹੜੇ ਖੇਤ ਦੇ ਵਿੱਚ ਕਿਹੜੇ ਤੱਤ ਦੀ ਘਾਟ ਆਉਂਦੀ ਆ। ਖਾਸ ਕਰਕੇ ਕਣਕ ਦੇ ਵਿੱਚ ਇੱਕੋ ਹੀ ਤੱਤ ਦੀ ਜ਼ਿਆਦਾ ਘਾਟ ਆਉਂਦੀ ਹੈ, ਉਹ ਹੈਗਾ ਮੈਗਨੀਜ਼, ਜਿਹਨੂੰ ਆਪਾਂ ਮੈਗਨੀਜ਼ ਸਲਫੇਟ ਕਹਿੰਦੇ ਆ। ਕਿਹੜੀ ਜ਼ਮੀਨ ਦੇ ਵਿੱਚ ਜ਼ਿਆਦਾ ਘਾਟ ਆਉਂਦੀ ਹੈ? ਜਿਹੜੀ ਹੁੰਦੀ ਹੈ ਰੇਤੀਲੀ। ਰੇਤੀਲੀਆਂ ਦੇ ਵਿੱਚ ਵੀ ਸਾਰੀਆਂ ਦੇ ਵਿੱਚ ਘਾਟ ਨਹੀਂ ਆਉਂਦੀ, ਕੁਛ ਕੁ ਜ਼ਮੀਨਾਂ ਦੇ ਵਿੱਚ ਘਾਟ ਆਉਂਦੀ ਹੈਗੀ। ਹੁਣ ਜਿੱਥੇ ਇਹ ਆਏ ਸਾਲ ਘਾਟ ਆਉਂਦੀ ਹੈ ਤਾਂ ਉੱਥੇ ਤੁਸੀਂ ਇੱਕ ਕੰਮ ਕਰਨਾ, ਪਹਿਲਾ ਪਾਣੀ ਲਾਉਣ ਤੋਂ ਠੀਕ ਦੋ ਦਿਨ ਪਹਿਲਾਂ ਇੱਕ ਕਿਲੋ ਲੈਣੀ ਹੈ ਮੈਗਨੀਜ਼ ਸਲਫੇਟ ਤੇ ਨਾਲ ਅੱਧਾ ਕਿਲੋ ਲੈਣਾ ਬਰੀਕ ਯੂਰੀਆ, ਦੋਨਾਂ ਦਾ ਘੋਲ ਅਲੱਗ-ਅਲੱਗ ਕਰਕੇ ਸਪਰੇਅ ਕਰ ਦਿਓ। ਜੇਕਰ ਤੁਸੀਂ ਕਿੱਲੇ ਦੇ ਵਿੱਚ ਪਚੱਤਰ ਤੋਂ ਅੱਸੀ ਲੀਟਰ ਪਾਣੀ ਲਾਉਂਦੇ ਹੋ ਤਾਂ ਕਿਰਪਾ ਕਰਕੇ ਜਿਹੜੀ ਮੈਗਨੀਜ਼ ਆ ਉਹ ਵੀ ਅੱਧਾ ਕਿਲੋ ਲੈਣੀ ਆ, ਅਤੇ ਜੇਕਰ ਤੁਸੀਂ ਇੱਕ ਕਿੱਲੇ ਦੇ ਵਿੱਚ ਡੇਢ ਸੌ ਲੀਟਰ, ਇੱਕ ਸੌ ਅੱਸੀ ਲੀਟਰ ਪਾਣੀ ਲਾ ਦਿੰਦੇ ਹੋ, ਫਿਰ ਤੁਸੀਂ ਜਿਹੜੀ ਮੈਗਨੀਜ਼ ਸਲਫੇਟ ਆ ਉਹ ਇੱਕ ਕਿਲੋ ਲੈਣੀ ਆ ਤੇ ਨਾਲ ਅੱਧਾ ਕਿਲੋ ਕਿੱਲੇ ਦਾ ਯੂਰੀਆ ਲੈ ਸਕਦੇ ਆ। ਇਹ ਕੰਮ ਜ਼ਰੂਰ ਕਰਨਾ। ਕਰਨਾ ਕਿਉਂ ਆ? ਕਿਉਂਕਿ ਦੋਸਤੋ ਕੁਝ ਕੁ ਫਸਲਾਂ ਹੁੰਦੀਆਂ, ਐਗਜ਼ਾਮਪਲ ਦਿੰਦਾ, ਜਿਵੇਂ ਕਿ ਝੋਨਾ। ਝੋਨੇ ਦੇ ਵਿੱਚ ਸਭ ਤੋਂ ਵੱਧ ਘਾਟ ਆਉਂਦੀ ਹੈ ਜ਼ਿੰਕ ਦੀ, ਇਸ ਕਰਕੇ ਹਰ ਇੱਕ ਕਿਸਾਨ ਭਰਾ ਜ਼ਿੰਕ ਪਾਉਂਦਾ, ਪਾਉਂਦਾ ਕਿ ਨਹੀਂ? ਜੇਕਰ ਤੁਸੀਂ ਝੋਨੇ ਦੇ ਵਿੱਚ ਜ਼ਿੰਕ ਪਾਈ ਹੈ ਤਾਂ ਉਹਨੂੰ ਕਣਕ ਦੇ ਵਿੱਚ ਹੁਣ ਪਾਉਣ ਦੀ ਲੋੜ ਨਹੀਂ, ਠੀਕ ਹੈ ਨਾ? ਇਸੇ ਤਰ੍ਹਾਂ ਨਰਮਾ। ਹੁਣ ਨਰਮੇ ਵਾਲੇ ਕਿਸਾਨ ਭਰਾ ਨੂੰ ਪਤਾ ਕਿ ਸਾਡੇ ਨਰਮੇ ਦੇ ਟਿੰਡੇ ਬਹੁਤ ਹੁੰਦੇ ਹੈਗੇ ਤੇ ਉਹਦੇ ਵਿੱਚ ਪੋਟਾਸ਼ ਦੀ ਕਮੀ ਬਹੁਤ ਜ਼ਿਆਦਾ ਹੁੰਦੀ ਹੈ। ਇਸੇ ਕਰਕੇ ਅਸੀਂ ਚਾਰ ਚਾਰ ਪੰਜ ਪੰਜ ਸਪਰੇਹਾਂ ਤੇਰਾਂ ਜ਼ੀਰੋ ਪੰਤਾਲੀ ਦੀਆਂ ਵੀ ਕਰਦੇ ਹਾਂ ਤੇ ਪੱਚੀ ਤੀਹ ਕਿਲੋ ਥੱਲੇ ਪੋਟਾਸ਼ ਵੀ ਪਾਉਂਦੇ ਹਾਂ ਆਪਣੇ ਨਰਮੇ ਦੇ ਖੇਤਾਂ ਦੇ ਵਿੱਚ। ਉਸੇ ਤਰ੍ਹਾਂ ਕਣਕ ਆ, ਕਣਕ ਦੇ ਵਿੱਚ ਵੀ ਇੱਕ ਤੱਤ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਹੈ, ਉਹ ਹੈਗੀ ਆ ਮੈਗਨੀਜ਼। ਤਾਂ ਕਰਕੇ ਪਹਿਲ ਦੇ ਆਧਾਰ ਤੇ ਆਪਾਂ ਨੂੰ ਮੈਗਨੀਜ਼ ਦੀ ਘਾਟ ਪੂਰੀ ਕਰਨੀ ਪਊਗੀ ਜੇਕਰ ਬੰਪਰ ਝਾੜ ਲੈਣਾ। ਨਹੀਂ ਤਾਂ ਜੇਕਰ ਇਸ ਤੱਤ ਦੀ ਘਾਟ ਪੂਰੀ ਨਹੀਂ ਕੀਤੀ, ਜ਼ਮੀਨ ਤੁਹਾਡੀ ਰੇਤਲੀ, ਤਾਂ ਜੇਕਰ ਵੀਹ ਇੱਕੀ ਕੁਇੰਟਲ ਝਾੜ ਆਈ ਜਾਂਦਾ ਤਾਂ ਬਹੁਤ ਜ਼ਿਆਦਾ ਆ ਤੁਹਾਡੇ ਲਈ। ਤੀਹ ਕੁਇੰਟਲ ਝਾੜ ਚਾਹੀਦਾ ਤਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਹੀ ਪਊਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪਾਣੀ ਦੀ। ਹਾਂ ਦੋਸਤੋ, ਪਾਣੀ ਪਹਿਲਾਂ ਕਦੇ ਵੀ ਭਾਰਾ ਨਹੀਂ ਲਾਉਣਾ। ਜੇਕਰ ਤੁਹਾਡੇ ਤੋਂ ਭਾਰਾ ਪਾਣੀ ਲੱਗ ਗਿਆ ਤਾਂ ਕਣਕ ਤੁਹਾਡੀ ਸੌ ਪਰਸੈਂਟ ਦੱਬੂਗੀ, ਸੌ ਪਰਸੈਂਟ ਪੀਲੀ ਪਊਗੀ। ਪਰੰਤੂ ਇਹਦਾ ਵੀ ਹੱਲ ਹੈਗਾਗਾ। ਕਰਨਾ ਕੀ ਆ, ਜਦੋਂ ਹੀ ਪੈਤਰਾ ਹੋ ਗਿਆ ਪਾਣੀ ਲਾਉਣ ਤੋਂ ਚਾਰ ਦਿਨਾਂ ਬਾਅਦ, ਪੰਜ ਦਿਨਾਂ ਬਾਅਦ, ਹਫ਼ਤੇ ਬਾਅਦ, ਦਸ ਦਿਨਾਂ ਬਾਅਦ, ਜਿਵੇਂ ਤੁਹਾਡੀ ਜ਼ਮੀਨ ਆ, ਨਾਲ ਦੀ ਨਾਲ ਤੁਸੀਂ ਇੱਕ ਤਾਂ ਉੱਪਰ ਯੂਰੀਆ ਪਾਉਣੀ ਆ, ਠੀਕ ਆ, ਤੇ ਦੂਜਾ ਯੂਰੀਆ ਦੇ ਵਿੱਚ ਆਪਾਂ ਮੈਗਨੀਸ਼ੀਅਮ ਸਲਫੇਟ ਮਿਕਸ ਨਹੀਂ ਕਰ ਸਕਦੇ ਕਿਉਂਕਿ ਇਹ ਪਾਣੀ ਛੱਡ ਜਾਂਦਾ। ਤਾਂ ਨਾਲ ਦੀ ਨਾਲ ਹੀ ਆਪਾਂ ਦਸ ਕਿਲੋ ਕਿੱਲੇ ਦਾ ਮੈਗਨੀਸ਼ੀਅਮ ਸਲਫੇਟ ਦਾ ਛਿੱਟਾ ਮਾਰਨਾ, ਚਾਹੇ ਤੁਸੀਂ ਮਿੱਟੀ 'ਚ ਰਲਾ ਕੇ ਪਾਓ। ਜੇਕਰ ਤੁਸੀਂ ਆਪਣੀ ਜ਼ਮੀਨ ਦੇ ਵਿੱਚ ਸਲਫਰ ਨਹੀਂ ਪਾਈ ਤਾਂ ਸਲਫਰ ਵਿੱਚ ਮਿਕਸ ਕਰਕੇ ਪਾ ਸਕਦੇ ਹੋ। ਸਲਫਰ ਕਿਹੜੀ ਪਾਉਣੀ ਹੈ? ਅੱਸੀ ਤੋਂ ਨੱਬੇ ਪਰਸੈਂਟ ਵਾਲੀ ਪਾਊਡਰ ਟਾਈਪ, ਤਿੰਨ ਕਿਲੋ ਤੋਂ ਲੈ ਕੇ ਪੰਜ ਕਿਲੋ ਤੱਕ ਵੱਧ ਤੋਂ ਵੱਧ ਆਪਾਂ ਲੈ ਸਕਦੇ ਹਾਂ। ਰਿਜ਼ਲਟ ਬਹੁਤ ਜ਼ਿਆਦਾ ਸ਼ਾਨਦਾਰ ਮਿਲਣਗੇ।
ਸਲਫਰ ਤੇ ਮੈਗਨੀਸ਼ੀਅਮ ਜੋ ਦੋਨੇ ਮਿਕਸ ਕਰਕੇ ਛਿੱਟਾ ਮਾਰੋਗੇ, ਇਹਨਾਂ ਨੇ ਸਿੱਧਾ ਕਲੋਰੋਫਿਲ ਵਧਾਉਣਾ, ਮਤਲਬ ਕਿ ਸਿੱਧਾ ਹਰਾਪਨ। ਜਦੋਂ ਹੀ ਪਾਤਾ ਇਹ ਨਾ ਮੈਗਨੀਸ਼ੀਅਮ ਸਲਫੇਟ ਤੇ ਸਲਫਰ, ਇਸ ਇਹ ਪਾਉਣ ਤੋਂ ਤਿੰਨ ਚਾਰ ਦਿਨਾਂ ਬਾਅਦ ਤੁਸੀਂ ਵੇਖੋਗੇ ਤੁਹਾਡੀ ਜਿਹੜੀ ਕਣਕ ਇੱਕਦਮ ਕਾਲੀ ਪੈਣੀ ਸ਼ੁਰੂ ਹੋ ਜਾਊਗੀ। ਜਦੋਂ ਆਪਣੀ ਕਣਕ ਕਾਲੀ ਪਊਗੀ ਤਾਂ ਉਹਦੀਆਂ ਜੜ੍ਹਾਂ ਦੀ ਗਰੋਥ ਵੀ ਜ਼ਿਆਦਾ ਹੋਊਗੀ। ਜਦੋਂ ਜੜ੍ਹਾਂ ਦੀ ਗਰੋਥ ਜ਼ਿਆਦਾ ਹੋਊਗੀ, ਜਿਹੜੀ ਜ਼ਮੀਨ ਦੇ ਵਿੱਚ ਆਪਣੇ ਵਾਧੂ ਤੱਤ ਆ ਉਹ ਚੱਕ ਲਊਗੀ, ਜਿਹਦੇ ਕਰਕੇ ਕਣਕ ਆਪਣੀ ਪਾਟਣੀ ਸ਼ੁਰੂ ਹੋ ਜਾਊਗੀ। ਮੇਰਾ ਮਤਲਬ ਕਿ ਫੁਟਾਰਾ ਕਰਨਾ ਸ਼ੁਰੂ ਹੋ ਜਾਊਗਾ, ਤੇ ਜਿਵੇਂ ਹੀ ਫੁਟਾਰਾ ਕਰਨਾ ਸ਼ੁਰੂ ਹੋਊਗਾ, ਉੱਪਰ ਨੂੰ ਗਰੋਥ ਵੀ ਕਰਨੀ ਸ਼ੁਰੂ ਹੋਊਗੀ। ਤੁਸੀਂ ਅਕਸਰ ਦੇਖਿਆ ਹੋਊਗਾ ਕਿ ਜਿੱਥੇ ਆਪਣੀ ਜ਼ਮੀਨਾਂ ਮਾੜੀਆਂ ਹੁੰਦੀਆਂ, ਉੱਥੇ ਨਾ ਕਣਕ ਦਾ ਫੁਟਾਰਾ ਵੀ ਘੱਟ ਹੁੰਦਾ ਤੇ ਕੱਦ ਵੀ ਛੋਟਾ ਰਹਿ ਜਾਂਦਾ। ਜਦੋਂ ਇਹ ਕੰਮ ਕਰੋਗੇ, ਤੁਹਾਡੀ ਕਣਕ ਦਾ ਫੁਟਾਰਾ ਵੀ ਬਹੁਤ ਜ਼ਿਆਦਾ ਹੋਊਗਾ, ਰੰਗ ਵੀ ਬਹੁਤ ਜ਼ਿਆਦਾ ਸੋਹਣਾ ਹੋਊਗਾ। ਦੂਰੋਂ ਦੇਖਣ ਦੇ ਵਿੱਚ ਇਕੱਲਾ ਤੁਹਾਡਾ ਖੇਤ ਦਿਸੂਗਾ, ਯਾਰ ਫਲਾਣੇ ਥਾਂ ਦਾ ਖੇਤ ਆ, ਵੇਖ ਕਿੱਡਾ ਕਾਲਾ ਖੜਾ ਹੈਗਾ। ਅਤੇ ਗਰੋਥ ਵੀ ਬਹੁਤ ਜ਼ਿਆਦਾ ਵਧੀਆ ਕਰੂਗੀ, ਤੁਹਾਡਾ ਮਨ ਖੇਤ ਜਾ ਕੇ ਲੱਗਿਆ ਕਰੂ, ਤੁਹਾਨੂੰ ਐਂ ਲੱਗੂ ਯਾਰ ਇੱਥੇ ਮੰਜਾ ਡਾਹ ਕੇ ਬੈਠੇ ਰਹੀਏ, ਗੱਲ ਤਾਂ ਹੁਣ ਬਣੀ ਆ, ਪਹਿਲਾਂ ਤਾਂ ਆਪਣੀ ਕਣਕ ਹੀ ਭੈੜੀ ਜਿਹੀ ਲੱਗੀ ਜਾਂਦੀ ਸੀਗੀ। ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪਊਗਾ। ਫਿਲਹਾਲ ਤਾਂ ਦੋਸਤੋ ਤੁਸੀਂ ਇੰਨਾ ਕੰਮ ਕਰੋ, ਕਿਉਂਕਿ ਜੇਕਰ ਤੁਹਾਡੀ ਜ਼ਮੀਨ ਹਲਕੀ ਆ, ਤੱਤਾਂ ਦੀ ਘਾਟ ਆਉਂਦੀ ਆ, ਤਾਂ ਆਪਾਂ ਨੂੰ ਇਹ ਸਭ ਕੁਝ ਕਰਨਾ ਪਊਗਾ। ਜੇਕਰ ਤੁਹਾਡੀ ਜ਼ਮੀਨ ਭਾਰੀ ਆ ਤਾਂ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀ ਜ਼ਮੀਨ ਭਾਰੀ ਆ ਉੱਥੇ ਵੈਸੇ ਹੀ ਚੰਗਾ ਝਾੜ ਆਉਂਦਾ, ਇਸੇ ਕਰਕੇ ਚੰਗੀ ਜ਼ਮੀਨ ਹੁੰਦੀ ਹੈ। ਜਿਹੜੀ ਜ਼ਮੀਨ ਮਾੜੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਤੱਤਾਂ ਦੀ ਘਾਟ ਆਉਂਦੀ ਆ, ਤਾਂ ਕਰਕੇ ਆਪ ਨੂੰ ਐਕਸਟਰਾ ਮਿਹਨਤ ਕਰਨੀ ਪੈਂਦੀ ਹੈ, ਐਕਸਟਰਾ ਤੱਤ ਪਾਉਣੇ ਪੈਂਦੇ ਆ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।